ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਵਿੱਚ ਪੈ ਗਿਆ ਵੱਡਾ ਬਖੇੜਾ। ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵਿੱਚ ਵੱਧ ਗਈਆਂ ਦੂਰੀਆਂ। ਮੁੱਖ ਮੰਤਰੀ ਭਗਵੰਤ ਮਾਨ ਛੱਡ ਸਕਦੇ ਨੇ ਆਮ ਆਦਮੀ ਪਾਰਟੀ, ਜੋ ਕੇਜਰੀਵਾਲ ਦੇ ਵੱਲੋਂ ਦਿੱਲੀ ਤੋਂ ਲਿਆ ਕੇ ਜਿਹੜੇ ਉਹ ਲੀਡਰ ਨੇ Punjab ਵਿੱਚ ਵੱਡੇ ਵੱਡੇ ਅਹੁਦਿਆਂ 'ਤੇ ਬਿਠਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਵੱਡੇ ਇਲਜ਼ਾਮ ਲੱਗ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਇਹ ਨਿਯੁਕਤੀਆਂ ਰੱਦ ਕਰਨ ਵਾਸਤੇ ਜੋ ਕੇਜਰੀਵਾਲ ਦੇ ਅੱਗੇ ਝੁਕੇ ਨੇ, ਪਰ ਕੇਜਰੀਵਾਲ ਇਹ ਨਿਯੁਕਤੀਆਂ ਰੱਦ ਨਹੀਂ ਕਰ ਰਹੇ, ਜਿਸ ਨੂੰ ਲੈ ਕੇ ਬਹੁਤ ਵੱਡਾ ਖਿਲਾਰਾ ਪੈ ਗਿਆ ਆਮ ਆਦਮੀ ਪਾਰਟੀ ਦੇ ਵਿੱਚ। ਜਿਵੇਂ ਹੀ ਕੱਲ੍ਹ ਵੱਖ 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 ਇਕੱਤੀ ਵਿਭਾਗਾਂ ਦੇ ਵਿੱਚ ਚੇਅਰਮੈਨ ਤੇ ਚੇਅਰਪਰਸਨ ਡਾਇਰੈਕਟਰ ਨਿਯੁਕਤ ਕੀਤੇ ਗਏ, ਦਿੱਲੀ ਤੋਂ ਲਿਸਟ ਜਾਰੀ ਕਰ ਦਿੱਤੀ ਜਾਂਦੀ ਹੈ, ਉਸ ਨੂੰ ਲੈ ਕੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਨੇ, ਜੋ ਕਿ ਇਕੱਤੀ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਜਿਸ ਵਿੱਚ ਸਵਾਲ ਵੱਡੇ ਖੜ੍ਹੇ ਹੋ ਗਏ ਨੇ। ਆਮ ਆਦਮੀ ਪਾਰਟੀ ਜਿਹੜੇ ਕਿ Punjab ਵਿੱਚ ਗੈਰ ਪੰਜਾਬੀਆਂ ਨੂੰ ਲਿਆ ਕੇ ਵੱਡੇ ਅਹੁਦਿਆਂ 'ਤੇ ਬਿਠਾ ਰਹੀ ਹੈ, ਅਕਾਲੀ ਦਲ ਕਾਂਗਰਸ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ। ਬਠਿੰਡਾ ਤੋਂ Lok ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਜੋ ਆਪਣੇ ਮੀਡੀਆ ਦੇ ਉੱਪਰ ਲਿਖਿਆ ਹੈ ਕਿ ਸੋਸ਼ਲ ਮੀਡੀਆ ਪੋਸਟ 'ਤੇ ਲਿਖਦੇ ਨੇ, ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਵਿਧਾਇਕਾਂ ਨੂੰ Punjab ਵਿੱਚੋਂ ਆਮ ਆਦਮੀ ਪਾਰਟੀ ਨੇ ਜਿਹੜਾ ਕਿ ਬਾਨਵੇਂ ਵਿਧਾਇਕ ਜਿੱਤੇ, ਪਰ ਭਗਵੰਤ ਮਾਨ ਨੇ ਉਹਨਾਂ ਬਾਨਵਿਆਂ ਦੇ ਵਿੱਚੋਂ ਕਿਸੇ ਨੂੰ ਵੀ ਲਾਇਕ ਨਹੀਂ ਸਮਝਿਆ ਜੋ ਇਹਨਾਂ ਚੇਅਰਮੈਨ ਬਣਨ ਦੇ ਲਾਇਕ। ਸੋ ਹਰ ਇੱਕ ਅਹੁਦੇ 'ਤੇ ਵ ਕੇਜਰੀਵਾਲ ਅਤੇ ਦਿੱਲੀ ਵਾਲਿਆਂ ਦੇ ਕਰੀਬੀ ਲੋਕਾਂ ਨੂੰ ਹੀ ਬਿਠਾਇਆ ਜਾ ਰਿਹਾ, ਜੋ ਜਾਂ ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਸੌਦਾ ਕਰ ਚੁੱਕੇ ਨੇ Punjab ਦੇ ਨਾਲ, ਜੋ ਦਿੱਲੀ ਤੋਂ ਲਿਆਏ ਕੇ ਲੀਡਰਾਂ ਨੂੰ ਬਿਠਾਇਆ ਜਾ ਰਿਹਾ, ਤੇ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਡੰਮੀ ਮੁੱਖ ਮੰਤਰੀ ਨੇ, ਜੋ ਕਿ ਇਹ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਆਮ ਆਦਮੀ ਪਾਰਟੀ ਨੂੰ ਛੱਡ ਦੇਣ, ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦੇਣ, ਜੋ ਕਿ ਇਹਨਾਂ ਦੇ ਉੱਪਰ ਵੱਡੇ ਇਲਜ਼ਾਮ ਲੱਗ ਰਹੇ ਨੇ। ਇੱਥੇ ਹੀ ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਬਹੁਤ ਵੱਡਾ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਜੋ ਬਦਲਾਅ ਦੇ ਨਾਂ 'ਤੇ ਲੋਕਾਂ ਨੂੰ ਠੱਗਿਆ ਗਿਆ ਅਰਵਿੰਦ ਕੇਜਰੀਵਾਲ ਨੇ, ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਚਿਹਰਾ ਸਿਰਫ Punjab ਨੂੰ ਦਿੱਤਾ, ਸਾਰੀ ਸਰਕਾਰ ਦਿੱਲੀ ਤੋਂ ਚਲਾਈ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਤਾਂ ਸਿਰਫ ਨਾਂ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਨਾ ਤਾਂ ਕੋਈ ਅਫਸਰ ਸੁਣਦਾ ਤੇ ਨਾ ਹੀ ਕੋਈ ਉਹਨਾਂ ਦੀ ਕਦੇ ਗੱਲ ਮੰਨੀ ਜਾਂਦੀ ਹੈ। ਜੋ ਇੱਕ ਵਾਰੀ ਗੱਲ ਕਰਨ ਤੋਂ ਬਾਅਦ ਫਿਰ ਉਹ ਕੇਜਰੀਵਾਲ ਜਦੋਂ ਉਸ ਗੱਲ ਦੇ ਉੱਪਰ ਦਬਾਅ ਪਾਉਂਦੇ ਨੇ ਤਾਂ ਫਿਰ ਯੂ ਟਰਨ ਲੈ ਲੈਂਦੇ ਨੇ। ਜੋ ਪਿਛਲੇ ਦਿਨੀਂ Punjab ਪੁਲਿਸ ਦੇ ਅਫਸਰਾਂ ਨਾਲ ਹੋਇਆ, ਵਿਜੀਲੈਂਸ ਦੇ ਅਫਸਰਾਂ ਨਾਲ ਹੋਇਆ, ਜਿਵੇਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਫਿਰ ਦਿੱਲੀ ਤੋਂ ਹੁਕਮ ਆਏ ਕਿ ਇਹਨਾਂ ਨੂੰ ਬਹਾਲ ਕੀਤਾ ਜਾਵੇ, ਤਾਂ ਫਿਰ ਬਹਾਲ ਕਰ ਦਿੱਤਾ ਗਿਆ। ਸੋ ਅਰਵਿੰਦ ਕੇਜਰੀਵਾਲ ਹੀ Punjab ਵਿੱਚ ਸਰਕਾਰ ਚਲਾ ਰਹੇ ਨੇ। ਜਿਵੇਂ ਉਹਨਾਂ ਨੇ Punjab ਵਿੱਚ ਵੱਖ-ਵੱਖ ਅਹੁਦਿਆਂ ਦੇ ਉੱਪਰ ਦਿੱਲੀ ਤੋਂ ਲਿਆ ਕੇ ਵੱਡੇ ਜਿਹੜੇ ਆਪਣੇ ਖਾਸਮ ਖਾਸ ਲੀਡਰਾਂ ਨੂੰ ਬਿਠਾਇਆ, ਜਿਨ੍ਹਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਸੀ ਦਿੱਲੀ ਦੇ ਵਿੱਚ। Punjab ਪ੍ਰਦੂਸ਼ਣ ਕੰਟਰੋਲ ਬੋਰਡ ਵਰਗੀ ਟੈਕਨੀਕਲ ਪੋਸਟ 'ਤੇ ਜੋ ਐਨ ਜੀ ਟੀ ਦੀਆਂ ਗਾਈਡਲਾਈਨਸ ਦੀਆਂ ਧੱਜੀਆਂ ਉਡਾ ਕੇਜਰੀਵਾਲ ਦੀ ਖਾਸਮ ਖਾਸ ਰੀਨਾ ਗੁਪਤਾ ਨੂੰ ਜਿਹੜਾ ਕਿ ਚੇਅਰਪਰਸਨ ਲਾਇਆ ਜਾਂਦਾ ਹੈ। ਸੰਦੀਪ ਪਾਠਕ ਜੋ Punjab ਦੇ ਇੰਚਾਰਜ ਸੀ, ਉਹਨਾਂ ਨੂੰ ਹਟਾ ਦਿੱਤਾ ਗਿਆ ਸੀ, ਲੇਕਿਨ ਉਹਨਾਂ ਦੇ ਪੀਏ ਨੂੰ ਜਿਹੜਾ ਕਿ ਲਾਰਜ ਇੰਡਸਟਰੀ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਲਾਉਣਾ, ਇਹ ਬਹੁਤ ਵੱਡਾ ਸਵਾਲ ਖੜ੍ਹੇ ਕਰਦਾ ਹੈ। ਦੂਸਰੇ ਪਾਸੇ ਧੀਆਂ ਭੈਣਾਂ ਦੀ ਬੇਇੱਜ਼ਤੀ ਕਰਨ ਵਾਲਾ ਵਿਭਵ ਕੁਮਾਰ ਨੂੰ ਮੁੱਖ ਮੰਤਰੀ ਦਾ ਐਡਵਾਈਜ਼ਰ ਲਾਉਣਾ ਔਰ ਪੰਜਾਹ ਦੇ ਕਰੀਬ ਕਾਨੂੰਨੀ ਮਾਹਿਰਾਂ ਨੂੰ Punjab ਦੇ ਵਿੱਚ ਏ ਜੀ ਦਫ਼ਤਰ ਵਿੱਚ ਐਡਜਸਟ ਕਰਨਾ, Punjab ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਜਿਹੜੀ ਦਿੱਲੀ ਤੋਂ ਲਿਆ ਕੇ ਲਾਉਣਾ, ਇਹ ਪੰਜਾਬੀਆਂ ਨਾਲ ਸਰਾਸਰ ਧੱਕਾ ਹੈ। ਜੋ ਕਿ ਇਸ ਤੋਂ ਪਹਿਲਾਂ ਕਿ ਰਾਜ ਸਭਾ ਦੇ ਸਾਰੇ ਮੈਂਬਰ ਉਹ Punjab ਤੋਂ ਬਾਹਰ ਦੇ ਲਿਆ ਕੇ ਜਿਹੜੇ ਉਹਨਾਂ ਨੂੰ ਰਾਜ ਸਭਾ ਦੀਆਂ ਚੇਅਰਮੈਨੀਆਂ ਦਿੱਤੀਆਂ ਜਾਂਦੀਆਂ ਨੇ। ਇਸ ਦੇ ਨਾਲ ਹੀ ਜਿਹੜਾ ਕਿ ਰੇਰਾ ਵਰਗੀ ਚੇਅਰਮੈਨ ਵੀ ਪੰਜਾਬੀਆਂ ਨੂੰ ਨਹੀਂ, ਬਾਹਰਲਿਆਂ ਨੂੰ ਲਿਆ ਕੇ ਉਸ ਅਹੁਦੇ 'ਤੇ ਬਿਠਾਇਆ ਜਾਂਦਾ ਹੈ। ਮਜੀਠੀਆ ਨੇ ਬਹੁਤ ਵੱਡਾ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਜੋ ਸੀਐਮ ਯੋਗਸ਼ਾਲਾ ਲਈ ਦਿੱਲੀ ਤੋਂ ਯੋਗਾ ਇੰਸਟ੍ਰਕਟਰ ਨਿਯੁਕਤ ਕੀਤਾ ਗਿਆ ਹੈ, ਸੋ Punjab ਦੇ ਬਾਨਵੇਂ ਵਿਧਾਇਕ ਇਸ ਦੇ ਲਾਇਕ ਨਹੀਂ, ਜਿਸ ਕਾਰਨ ਦਿੱਲੀ ਦੇ ਸਾਰੇ ਇਹ ਨਕਾਰੇ ਹੋਏ ਲੀਡਰਾਂ ਨੂੰ Punjab ਵਿੱਚ ਸੌਦਾ ਕਰਕੇ Punjab ਵਿੱਚ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਕੁਰਸੀਆਂ 'ਤੇ ਬਿਠਾ ਰਿਹਾ ਹੈ, ਜੋ ਕੇਜਰੀਵਾਲ ਨੂੰ ਹੁਣ ਇਸ ਦਾ ਜਵਾਬ ਮੰਗ ਰਹੇ ਨੇ। Punjab ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਨਾਂ ਦਾ ਮੁੱਖ ਮੰਤਰੀ ਹੈ, ਡੰਮੀ ਮੁੱਖ ਮੰਤਰੀ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਬੜੇ ਅੱਗ ਬਬੂਲਾ ਹੋ ਗਏ ਨੇ। ਜੋ ਇਹਨਾਂ ਸਾਰੇ ਲੀਡਰਾਂ ਦੇ ਵੱਲੋਂ ਜੋ ਤੰਜ ਕੱਸੇ ਜਾ ਰਹੇ ਨੇ, ਇਸ ਨੂੰ ਲੈ ਕੇ ਉਹ ਆਪਣੀ ਕੁਰਸੀ ਛੱਡ ਸਕਦੇ ਨੇ, ਆਪਣੇ ਅਹੁਦੇ ਤੋਂ ਅਸਤੀਫਾ ਦੇ ਸਕਦੇ ਨੇ। ਜੋ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਸਰਾਸਰ Punjab ਨਾਲ ਧੋਖਾ ਕੀਤਾ ਜਾ ਰਿਹਾ ਹੈ। Punjab ਦੇ ਉੱਪਰ ਦਿੱਲੀ ਤੋਂ ਲਿਆਏ ਹੋਏ ਲੀਡਰਾਂ ਨੂੰ ਬਿਠਾਇਆ ਜਾ ਰਿਹਾ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਉਹ ਲਿਸਟ ਜਿਸ ਵਿੱਚ ਇਹਨਾਂ ਨੇ ਆਪਣੇ ਨਾਮ ਚੁਣੇ ਸੀ, ਉਹਨਾਂ ਨੂੰ ਨਹੀਂ ਲਾਇਆ ਜਾਂਦਾ ਔਰ ਦਿੱਲੀ ਤੋਂ ਲਿਆ ਕੇ ਲਿਸਟ ਜਿਹੜੀ ਹੈ ਉਹ ਰੱਖ ਦਿੱਤੀ ਜਾਂਦੀ ਹੈ, ਜਿਸ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੇ ਵਿਚਕਾਰ ਦੂਰੀਆਂ ਵਧੀਆਂ ਨੇ। ਕਿਸੇ ਸਮੇਂ ਵੀ ਬਹੁਤ ਵੱਡਾ ਪਟਾਕਾ ਪੈ ਸਕਦਾ ਹੈ। ਮੁੱਖ ਮੰਤਰੀ ਅਲੱਗ ਹੋ ਸਕਦੇ ਨੇ, ਆਪਣੇ ਚਾਲੀ ਤੋਂ ਪੰਤਾਲੀ ਵਿਧਾਇਕ ਲੈ ਕੇ ਨਵੀਂ ਪਾਰਟੀ Punjab ਵਿੱਚ ਵੀ ਬਣ ਸਕਦੀ ਹੈ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਅਲੱਗ ਹੋ ਗਏ ਨੇ, ਉਸ ਤਰ੍ਹਾਂ Punjab ਵਿੱਚ ਵੀ ਬਖੇੜਾ ਪੈ ਗਿਆ ਹੈ। Punjab ਵਿੱਚ ਇੱਕ ਪਾਰਟੀ ਹੋਰ ਜਨਮ ਲੈ ਸਕਦੀ ਹੈ।